ਤੇ ਇੱਧਰ ਇੱਟਾਂ ਲਾਤੀਆਂ, ਬਸ
ਕਰਦੇ ਬੰਦ।
ਫਰਸ਼ ਪੈਣੇ ਵਾਲਾ ਆ। ਮੰਡੀ ਪਹੁੰਚ ਗਏ ਆ, ਹੁਣ ਅਸੀਂ ਪਤਾ ਕਰਾਂਗੇ ਦਾਣੇ ਵਗੈਰਾ। ਅਸੀਂ ਹੁਣ ਪਾਣੀ ਛਕਦੇ ਹਾਂ, ਛਬੀਲ ਵਾਲਾ ਪਾਣੀ ਲੱਗਾ ਹੋਇਆ ਹੈ, ਸੇਵਾ ਕਰੀ ਜਾ ਰਹੀ ਹੈ। ਲੋ ਜੀ, ਅਸੀਂ ਹੁਣ ਮਿਸਤਰੀਆਂ ਨੂੰ ਚਾਹ ਪਿਲਾਉਣ ਵਾਸਤੇ ਨਾਲ ਸਮੋਸੇ ਖਵਾਉਣ ਦੇ ਚੱਲੇ ਆ। ਲਓ ਜੀ, ਆ ਲਓ।
ਉਹ ਮੋਰੇ ਤਾਂ
ਓਹੋ, ਮੋਰੇ ਦਾ ਉਹ ਖਾ ਗਏ। ਲਓ ਜੀ, ਲੋਹੜੀ ਕਰਨੀ ਕਿੱਥੇ ਰੱਖੀਏ? ਮਿਸਤਰੀ ਦਾ ਉੱਤੇ ਆ।
ਉੱਤੇ ਹੀ ਰੱਖ ਦੇ ਚਾਹ।
ਇੱਥੇ ਰੱਖ ਦਈਏ।
ਹੋਰ ਹੋਰ ਆਪੇ ਚੱਕ ਲੂਗੇ।
ਉਹ ਉੱਤੇ ਫਰਸ਼ ਪਾਉਂਦੇ ਆ ਮਿਸਤਰੀ,
ਇੱਧਰ ਰੋੜੀ ਪੈਂਦੀ ਆ।
ਰੋੜੀ ਪਾਉਂਦੇ ਪਏ ਆ ਥੱਲੇ। ਪਲਾਸਟਰ ਹੋ ਗਿਆ ਆ, ਪਲਾਸਟਰ ਹੋ ਗਿਆ। ਅੰਦਰੋਂ ਵੀ ਦਿਖਾ ਦਿੰਦੇ ਆ। ਰੋੜੀ ਪੈ ਗਈ ਆ, ਬਿਜਲੀ ਦਾ ਵੀ ਕੰਮ ਹੋ ਗਿਆ ਆ। ਇੱਧਰ ਵੀ ਦਿਖਾਓ, ਬਿਜਲੀ ਵਾਲੇ ਕੰਮ ਕਰਕੇ ਗਏ ਆ ਦੇਖੋ। ਤੇ ਇੱਧਰ ਪਹਿਲਾਂ ਆਪਣਾ ਰੂਮ ਦਿਖਾਈਏ ਸੀ। ਇੱਧਰ ਵੀ ਸਾਰਾ ਕੰਮ ਹੋ ਗਿਆ ਮੋਸਟਲੀ, ਬਸ ਬਾਕੀ ਕੰਮ ਰਹਿ ਗਿਆ, ਬਣਨੇ ਵਾਲਾ ਹੋ ਗਿਆ ਸਾਰਾ ਕੁਛ। ਤੇ ਇੱਧਰ ਵਾਸ਼ਰੂਮ ਦਾ ਵੀ ਹੋ ਗਿਆ ਆ। ਤੁਰਨਾ ਔਖਾ ਹੋਇਆ ਆ, ਰੋੜੀ ਪਾਈ ਆ। ਹੁਣ ਇੱਧਰ ਆ ਜਾਓ। ਆਹ ਦੇਖੋ, ਮਿਸਤਰੀਆਂ ਨੇ ਕੱਪੜੇ ਟੰਗੇ ਹੋਆ, ਇਹ ਗਲਤ ਕੰਮ ਆ ਪਾਈਪ ਦੇ ਉੱਤੇ। ਇੱਧਰ ਆ ਜਾਓ, ਇੱਧਰ ਵੀ ਸਾਰਾ ਹੋ ਗਿਆ ਆ।
ਹੈਂਗਰ ਬਣਾਇਆ ਵਾ।
ਉੱਤੇ ਫਰਸ਼ ਪੈਂਦਾ ਆ। ਅਸੀਂ ਥੱਲੇ ਦਾ ਫਰਸ਼ ਸੀਗਾ ਹੀ, ਇੱਥੇ ਬਸ ਰੋੜੀ ਪੈਣੀ ਆ ਫਰਸ਼, ਫਿਰ ਅਸੀਂ ਕੋਠੇ ਦਾ ਪਵਾਤਾ। ਚਲੋ ਹੁਣ ਦੱਸਿਓ ਕਿੱਦਾਂ ਦਾ ਲੱਗਾ। ਲੋ ਜੀ, ਹਿੰਮਤ ਕਰਕੇ ਅਸੀਂ ਵੀ ਉੱਤੇ ਚੜ੍ਹ ਗਏ, ਮੰਮੀ ਜੀ ਥੱਲੇ ਰਹਿ ਗਏ। ਅਸੀਂ ਪੌੜੀ ਤੋਂ ਚੜ੍ਹ ਗਏ ਤੇ ਇੱਧਰ ਇੱਟਾਂ ਲਾਤੀਆਂ, ਬਸ
ਕਰਦੇ ਬੰਦ।
ਫਰਸ਼ ਪੈਣੇ ਵਾਲਾ ਆ, ਪਾਣੀ ਦੀ ਤਿਆਰੀ ਹੁੰਦੀ ਆ। ਇੱਧਰ ਘੋਲ ਲਿਆ ਆ ਸੀਮੈਂਟ, ਇੱਦਾਂ ਹੀ ਹੋਣਾ ਜੀ।
ਹਾਂਜੀ ਹਾਂਜੀ।
ਹਾਂਜੀ, ਤਿਆਰੀ ਕਰਦੇ ਆ ਸਾਰੇ। ਮੰਮੀ ਥੱਲੇ ਦੇਖੀ ਜਾਂਦੇ। ਮੰਮੀ ਆਇਓ ਉੱਤੇ ਤੁਸੀਂ ਵੀ। ਮੰਮੀ ਡਰਦੇ ਆ। ਚਲੋ, ਇੱਧਰ ਸਾਰਾ ਏਰੀਆ ਦਿੰਦਾ ਹੈ ਉੱਤੇ। ਇੱਧਰ ਅੰਕਲ ਜੀ ਦਾ ਘਰ ਵੀ ਦਿੰਦਾ ਆ। ਹਾਂਜੀ, ਹੁਣ ਉਤਰਨਾ ਜੀ, ਇੱਦਾਂ ਉਤਰੀਦਾ ਪੌੜੀ ਤੋਂ।
ਐਕਸਪੀਰੀਅੰਸ ਆ ਪੂਰਾ।
ਉੱਤੇ ਰਹੋ ਬਸ।
ਮੈਂ ਉੱਤੇ ਰਹਿ ਗਈ ਹੁਣ। ਕੋਈ ਨਹੀਂ, ਹੌਲੀ ਹੌਲੀ ਉਤਰਦੇ ਅਸੀਂ ਵੀ। ਪਹਿਲਾਂ ਪੂਰਾ ਏਰੀਆ ਦੇਖ ਲੈਂਦੇ ਹਾਂ ਇੱਥੋਂ। ਇਹਦਾ ਰੋੜੀ ਕੁੱਟਦੇ ਪਏ ਆ, ਇੱਟਾਂ ਕੁੱਟ-ਕੁੱਟ ਕੇ ਫਿਰ ਉਹ ਪਾਉਂਦੇ ਆ ਇੱਦਾਂ ਕਮਰਿਆਂ 'ਚ। ਫਿਰ ਸਲੇਟਾਂ ਵਗੈਰਾ ਪੈਣੀਆਂ ਆ, ਲਾਉਣੀਆਂ ਆ। ਹਾਂ, ਬਲਜੀਤ ਆਂਟੀ ਉਹਨਾਂ ਦਾ ਵੀ ਕਰ ਦਿੰਦਾ ਆ। ਉਹਦਾ ਸੂਬੇਦਾਰ ਅੰਕਲ ਜੀ ਦਾ ਘਰ ਆ। ਦੇਖੋ, ਮਿਸਤਰੀ ਅੰਕਲ ਥੱਲੇ ਚਲ ਗਏ, ਸਾਨੂੰ ਉੱਤੇ ਚੜਾ ਗਏ। ਕਹਿੰਦੇ ਰਾਖੀ ਬੈਠੋ ਆਪਣੇ ਕੋਠੇ ਦੀ। ਹੁਣ ਮੈਨੂੰ ਉਤਰਨਾ ਔਖਾ ਆ, ਉੱਦਣ ਵਾਂਗੂ ਹੋਣਾ ਮੈਨੂੰ। ਮੰਮੀ ਕਹੀ ਜਾਂਦੀ, ਆ ਜਾ ਕੁੜੀਏ ਆ ਜਾ, ਕੰਮ ਕਰਨ ਵਾਲੇ ਘਰ ਦਾ।
ਹੈਂ, ਦਾਣੇ ਲੈਣ ਵੀ ਜਾਣਾ ਹੈ।
ਹਲੇ ਦਾਣੇ ਲੈਣ ਵੀ ਜਾਣਾ ਆ। ਲੋ ਜੀ।
ਹਾਏ, ਪਤਾ ਕਰਨ ਜਾਣਾ ਪੈਣਾ।
ਅੱਛਾ, ਨਹੀਂ ਤਾਂ ਫਿਰ ਮੰਡੀ ਜਾਣਾ ਇਸ ਵਾਰ, ਮੰਡੀਓਂ ਲਿਆਣੇ ਦਾਣੇ ਅਸੀਂ। ਏਦਾਂ ਹੀ ਆ।
ਉਹ ਦਾਣੇ ਲੋਕਾਂ ਨੇ ਸਾਰਿਆਂ ਨੇ ਆਪਣੇ ਆਪਣੇ ਡਰੰਮਾਂ 'ਚ ਪਾ ਲਏ, ਸਾਡੇ ਹਜੇ ਏਦਾਂ ਹੀ।
ਹਲੇ ਏਦਾਂ ਹੀ ਆ, ਹਲੇ ਲਿਆਂਦੇ ਹੀ ਨਹੀਂ ਹੈਗੇ। ਚਲੋ ਹੁਣ ਉਤਰਨਾ ਤਾਂ ਪੈਣਾ ਆ ਮੰਮੀ। ਉਹ ਸਮੋਸੇ ਲੈ ਕੇ ਨਹੀਂ ਗਏ ਅੰਕਲ? ਆ ਗਏ ਅੰਕਲ, ਆ ਗਏ, ਲੈ ਕੇ ਚੱਲੇ।
ਉਹ ਕਾਕਾ।
ਕਾਕਾ। ਹੁਣ ਮੈਂ ਉੱਤਰ ਜਾਵਾਂ ਮੰਮੀ?
ਹੋਰ ਆ ਜਾ।
ਆ ਜਾਵਾਂ?
ਮਾੜਾ ਧਿਆਨ ਦੇ, ਫੁੱਲ ਪੈ ਗਿਆ ਨਾ, ਇੱਟਾਂ ਗਿੱਲੀਆਂ ਉੱਤੋਂ ਦੇ ਬਾਅਦ।
ਅੱਛਾ ਅੱਛਾ, ਠੀਕ ਹੈ।
ਆ ਜਾ, ਆ ਜਾ।
ਲੋ ਜੀ, ਅਸੀਂ ਹੁਣ ਚੱਲੇ ਆ ਮੰਡੀ ਨੂੰ ਦਾਣੇ ਪੁੱਛਣ, ਦਾਣਿਆਂ ਦਾ ਰੇਟ ਕੀ ਆ, ਤੇ ਫਿਰ ਦੇਖਦੇ ਆ ਕਿੱਦਾਂ ਲੈਣੇ ਆ ਫਿਰ ਕਿ ਨਹੀਂ, ਕਿਤੇ ਹੋਰ ਦੇਖਣਗੇ ਫਿਰ।
ਆਹੋ।
ਹਾਂਜੀ, ਚਲੋ ਪਤਾ ਕਰਕੇ ਆਉਂਦੇ ਦਾਣੇ ਅਸੀਂ ਮੰਡੀ ਤੋਂ। ਜੀ ਅਸੀਂ ਮੰਡੀ ਪਹੁੰਚ ਗਏ ਆ, ਹੁਣ ਅਸੀਂ ਪਤਾ ਕਰਾਂਗੇ ਦਾਣੇ ਵਗੈਰੇ ਬਾਰੇ ਕਿੱਦਾਂ ਹੋਣੀ ਆ। ਲੋ ਜੀ, ਸਾਡਾ ਇੱਥੇ ਰੇਟ ਨਹੀਂ ਬਣਿਆ, ਗੱਲ ਨਹੀਂ ਬਣੀ ਹੈਗੀ।
ਜ਼ਿਮੀਂਦਾਰਾਂ ਕੋਲੋਂ। ਅਸੀਂ ਦੋ ਤਿੰਨ ਪਾਸੇ ਪਤਾ ਕੀਤਾ।
ਹਾਂ, ਸਾਰੇ ਮੰਡੀ ਗਾਤੀ, ਸਾਡਾ ਰੇਟ ਨਹੀਂ ਬਣਿਆ।
ਸਤਾਈ ਸੌ ਕਹਿੰਦੇ ਆ, ਉੱਦਾਂ ਜ਼ਿਮੀਂਦਾਰਾਂ ਤੋਂ ਤਾਂ ਲਈ ਜਾਂਦੇ ਚੌਵੀ ਸੌ ਪੱਚੀ ਲਈ ਜਾਂਦੇ ਆ, ਰੇਟ ਹੀ ਨਹੀਂ ਸਤਾਈ ਸੌ ਰੱਖਤਾ ਉਹਨਾਂ ਨੂੰ ਦੇਣੇ ਨੂੰ ਦੇ ਕਿੰਨਾ।
ਹਾਂ, ਚੌਵੀ। ਹੂੰ ਹਾਂ, ਚਲੋ ਕੋਈ ਜੀ, ਹੁਣ ਅਸੀਂ ਇੱਧਰ ਆਪਣੇ ਵੱਲ ਹੀ ਪੁੱਛਦੇ ਹਾਂ। ਡੈਡੀ ਜੀ ਨਾਲ ਗੱਲ ਕੀਤੀ, ਕਹਿੰਦੇ ਆ ਜਾਓ ਘਰੇ ਹੀ, ਇੱਧਰ ਵੀ ਪੁੱਛ ਲੈਂਦੇ।
ਹਾਂ, ਕੋਈ ਸਬਜ਼ੀ ਦੇਖ ਲਈ ਕਿ
ਹਾਂ, ਸਬਜ਼ੀ ਲੈ ਲੈਂਦੇ ਹਾਂ, ਮੰਡੀ ਆਏ ਹਾਂ। ਚਲੋ ਆ ਜਾਓ, ਸਬਜ਼ੀ ਲੈ ਲੈਂਦੇ ਹਾਂ ਅਸੀਂ। ਲੋ ਜੀ, ਕਰੇਲੇ ਲੈ ਲਓ ਕਰੇਲੇ, ਹੁਣ ਗਰਮੀ ਆ ਗਈ, ਕਰੇਲੇ ਸ਼ੁਰੂ।
ਹਾਂ, ਕਰੇਲੇ ਤਾਂ ਕੱਲ ਪਰਸੋਂ
ਹਾਂਜੀ।
ਮੌਕਾ ਹੀ ਆ।
ਹਾਂਜੀ ਹਾਂਜੀ।
ਆਹ ਦੇਖੋ, ਸੈਲਡ ਆ ਗਾਜਰ। ਲੋ ਜੀ, ਕਰੇਲੇ ਮਿਲ ਰਹੇ ਨਾ, ਟਿੰਡੇ ਵੀ ਆ ਗਏ।
ਕਿਆ ਰੇਟ ਹੈ ਟਿੰਡਿਆਂ ਦਾ?
ਇਹਦੇ ਸਸਤੇ ਹੀ ਆ, ਅੱਸੀ ਰੁਪਏ ਕਿੱਲੋ।
ਅੱਛਾ, ਤਾਂ ਸਸਤਾ ਹੀ ਆ।
ਅੱਸੀ ਰੁਪਏ ਸਸਤਾ।
ਹਾਂ,
ਅੰਕਲ ਕੋਈ ਆਈਦਾ ਸਬਜ਼ੀ ਲੈਣਾ ਸੀ। ਹਾਂਜੀ, ਅਸੀਂ ਦਾਣੇ ਡਰਮ ਵਿੱਚ ਅੱਜ ਪਾ ਦਿੱਤੇ ਫਾਈਨਲੀ। ਹਾਂਜੀ, ਤੇ ਅਸੀਂ ਮਿਲ ਗਏ ਸੀ ਤੇ ਆਹ ਹੁਣ ਹਦਵਾਣਾ ਕੱਟਣ ਲੱਗੇ ਮੰਮੀ। ਦੇਖੋ ਕਿੱਡਾ ਵੱਡਾ ਹਦਵਾਣਾ ਆ। ਬੀਬੀ ਜੀ ਵੀ ਦੇਖਦੇ ਹੋਏ ਹਦਵਾਣਾ ਕੱਟਿਆ ਜਾ ਰਿਹਾ ਹੈ। ਪਹਿਲੀ ਤਿਆਰ ਹੋ ਕੇ ਬਹਿ ਗਏ ਆ ਵੀ ਖਾਵਾਂਗੇ ਠੰਡਾ ਠੰਡਾ ਹਦਵਾਣਾ। ਲੋ ਜੀ, ਇਹਨੂੰ ਕੱਟਣਾ ਔਖਾ ਹੋ ਰਿਹਾ ਆ, ਬਹੁਤ ਵੱਡਾ ਆ ਇਹ। ਹੈਗਾ ਪੱਕਿਆ
ਪੰਜ ਕਿੱਲੋ ਦਾ ਹੀ ਆ ਇੱਕੋ ਹੀ, ਸਾਢੇ ਪੰਜ ਕਿੱਲੋ ਦਾ।
ਪੰਜ ਕਿੱਲੋ ਦਾ। ਅੱਛਾ, ਇਹ ਵੀ ਵੱਡਾ ਬੜਾ ਆ।
ਚੱਲ ਜਾਂਦਾ ਕਿੱਧਰ ਨੂੰ ਆ?
ਆਹ ਕਿੱਧਰੋਂ ਕੱਟ ਦਿੱਤਾ?
ਇਹ ਸੁਨੱਖਾ ਦਾ ਬਥੇਰਾ ਆ, ਸੁੱਖਣਾ
ਹਾਂ, ਐਨ ਵਧੀਆ ਹੈ।
ਪਿਆਰ ਜਿਹਾ ਲੱਗਦਾ।
ਹੂੰ, ਪਾਣੀ ਨਾਲ ਭਰਿਆ ਪਿਆ। ਚਲੋ ਹੁਣ ਅਸੀਂ ਖਾਂਦੇ ਹਾਂ।
ਇਹ ਖਾਣਾ ਵੀ ਔਖਾ ਹੀ ਆ, ਬੀਜ ਜੇ ਆਉਂਦੇ ਰਹਿੰਦੇ ਆ, ਕੱਢਣੇ ਪੈਣੇ ਪਹਿਲਾਂ।
ਹਾਂ ਹਮ, ਫੇਰ ਕੱਟ ਕੇ ਫੇਰ ਦੇਣੇ ਪੈਣੇ ਸਾਰੇ। ਖੁਸ਼ਖਬਰੀ, ਖੁਸ਼ਖਬਰੀ, ਹਦਵਾਣੇ ਚ ਬੀ ਘੱਟ ਨਿਕਲੇ।
ਇਹਦੇ ਮੂੰਹ ਚ ਪਾਉ ਤੂੰ।
ਹਾਂਜੀ, ਹੁਣ ਅਸੀਂ ਚੱਲੇ ਆ ਤਿਆਰ ਹੋ ਕੇ ਰੁੜਕੀ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ। ਅਸੀਂ ਸਾਰੀ ਫੈਮਿਲੀ ਚੱਲੀ ਆ, ਗੱਡੀ ਕੱਢ ਲਈ ਆ ਤੇ ਇੱਧਰ ਬੀਬੀ ਜੀ ਆਉਂਦੇ ਹੋਏ ਆ।
ਹਾਂਜੀ, ਅੱਜ ਸੰਗਰਾਂਦ ਆ।
ਅੱਜ ਸੰਗਰਾਂਦ ਦਾ, ਨਾਲੇ ਕਿਹਾ ਚਲੋ ਅਸੀਂ ਮੱਥਾ ਟੇਕ ਆਉਂਦੇ ਹਾਂ, ਨਾਲੇ ਸੰਗਰਾਂਦ ਦਾ ਦਿਨ ਆ, ਜ਼ਰੂਰ ਜਾਣਾ ਚਾਹੀਦਾ ਆ। ਸੋ ਹੁਣ ਅਸੀਂ ਚੱਲੇ ਆ ਤੇ ਉੱਥੇ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਅਸੀਂ ਰੁੜਕੀ ਦੇ ਪਿੰਡ ਕੋਲ ਗੇਟ ਕੋਲ ਪਹੁੰਚ ਗਏ ਆ ਤੇ ਹਲੇ ਪਹੁੰਚਾਂਗੇ ਤੇ ਦੱਸਦੇ ਹਾਂ। ਲੋ ਜੀ, ਅਸੀਂ ਪਹੁੰਚ ਗਏ ਹਾਂ ਤੇ ਢਾਡੀ ਲੱਗੇ ਹੋਏ ਆ ਤੇ ਹੁਣ ਅਸੀਂ ਬੀਬੀ ਜੀ ਨੂੰ ਲੈ ਕੇ ਜਾਂਦੇ ਪਏ ਆ। ਪਹੁੰਚਦੇ ਹਾਂ ਹੁਣ, ਦਰਸ਼ਨ ਕਰਦੇ ਹਾਂ। ਅਸੀਂ ਹੁਣ ਪਾਣੀ ਛਕਦੇ ਹਾਂ, ਛਬੀਲ ਵਾਲਾ ਪਾਣੀ ਲੱਗਾ ਹੋਇਆ, ਸੇਵਾ ਕਰੀ ਜਾ ਰਹੀ ਆ ਤੇ ਹੁਣ ਅਸੀਂ ਛਕਦੇ ਹਾਂ।
ਲੋ ਜੀ, ਮਾਤਾ ਜੀ ਪ੍ਰਸ਼ਾਦਾ ਛਕਦੇ ਹੋਏ, ਅਸੀਂ ਛਕ ਚੁੱਕੇ ਆ ਤਾਂ ਬੀਬੀ ਜੀ ਦਾ ਇੰਤਜ਼ਾਰ ਕਰ ਰਹੇ ਆ। ਤੇ ਇੱਧਰ ਲੰਗਰ ਹਾਲ ਆ, ਸੰਗਤਾਂ ਲੰਗਰ ਛਕ ਰਹੀਆਂ ਆ। ਹਾਂਜੀ, ਅਸੀਂ ਆ ਗਏ ਆ ਘਰੇ ਹੁਣ। ਤੇ ਮੰਮੀ ਜੀ ਨੇ ਤਾਂ ਕੱਪੜੇ ਚੇਂਜ ਕਰ ਲਏ ਆ, ਅਸੀਂ ਹਲੇ ਕਰਨੇ ਆ।
ਹਾਂਜੀ। ਹਾਂ, ਠੀਕ ਆ।
ਤੇ ਇੱਧਰ ਮੰਮੀ ਜੀ ਜੂਸ ਬਣਾਉਣ ਲੱਗੀ, ਕਿਹੜਾ? ਪਪੀਤਾ, ਹਦਵਾਣੇ ਦਾ।
ਹਦਵਾਣੇ ਦਾ। ਹਾਂਜੀ।
ਹਾਂਜੀ, ਕਹਿੰਦੇ ਜੂਸ ਪਿਲਾਉਂਦੇ ਤੁਹਾਨੂੰ ਸਾਰਿਆਂ ਨੂੰ, ਗਰਮੀ ਆ ਗਈ ਹੈ, ਗਰਮੀਆਂ 'ਚ ਜੂਸ ਹੀ ਪੀਣੇ ਆ। ਜੀ ਇੱਧਰ ਵਾਟਰਮੈਲਨ ਕੱਟ ਲਏ ਆ, ਇਹ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ। ਲੋ ਜੀ, ਹੈਗਾ ਜੂਸ ਸ਼ੇਕਰ, ਇਹਦੇ ਵਿੱਚ ਹੁਣ ਕਾਲਾ ਨਮਕ ਪਾਣਾ।
ਹਾਂਜੀ।
ਹਾਂਜੀ, ਲੋ ਜੀ, ਇਹਨੂੰ ਪਾਤਾ
ਕਾਲਾ ਲੂਣ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ।
ਕਾਲੀ ਮਿਰਚ, ਮਸਾਲੇਦਾਰ ਬਣਾਉਣਾ ਜੂਸ।
ਹਾਂ, ਮਾੜੇ ਲੂਣ ਘੱਟ ਆ।
ਹਮ ਚਲੋ ਜੀ, ਹੁਣ ਇਹਨੂੰ ਅਸੀਂ ਸ਼ੇਕ ਕਰ ਲਵਾਂਗੇ।
ਚਲ।
ਲੋ ਜੀ, ਜੂਸ ਹੋ ਗਿਆ ਤਿਆਰ। ਇਹ 'ਚ ਅਸੀਂ ਆਈਸ ਵੀ ਪਾ ਲਈ ਆ। ਲੋ ਜੀ, ਇਸ ਤਰ੍ਹਾਂ ਮਿਕਸ ਕਰ ਲੈਣੀ ਆਈਸ ਜਿਹੜੀ ਆ, ਠੰਡਾ ਕਰ ਦਵੇ ਜੂਸ। ਬਸ ਇਹ ਧਿਆਨ ਰੱਖਣਾ ਬੀ ਕੱਢ ਕੇ ਹੀ ਪਾਣੇ ਆ, ਨਹੀਂ ਤਾਂ ਬੀ ਵੀ ਵਿੱਚ ਮਿਕਸ ਹੋ ਜਾਣੇ।
ਹਾਂ ਹਾਂ, ਸਾਰਿਆਂ ਨੂੰ ਦਵਾਂਗੇ।
ਹਾਂਜੀ ਹਾਂਜੀ, ਲੋ ਜੀ, ਆ ਜਾਓ ਸਾਰੇ ਜਾਣੇ।